ਤੁਹਾਡਾ ਆਪਣਾ ਸੁਖਬੀਰ ਸਿੱਧੂ, ਤੁਸੀਂ ਦੇਖ ਰਹੇ ਹੋ public prime TV. Public prime TV ਵੇਖ ਲਏ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਅਸੀਂ ਖੜੇ ਹਾਂ ਖੈੜੇ ਬਾਲਾਚੱਕ, ਜਿੱਥੇ ਕਿ ਅੱਜ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ ਵਾ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਨਾਮ ਨੂੰ ਸਮਰਪਿਤ। ਉਹਨਾਂ ਵੱਲੋਂ ਇਸ ਟੂਰਨਾਮੈਂਟ ਉਸ ਗਰਾਊਂਡ ਤੇ ਕਰਾਇਆ ਗਿਆ ਜਿਸ ਦੀ ਵੀ ਹਾਲੇ ਪੂਰੀ ਤਰ੍ਹਾਂ ਵਲਗਮ ਵੀ ਨਹੀਂ ਹੈਗੀ ਤੇ ਨਾ ਹੀ ਗਰਾਊਂਡ ਕੋਈ ਐਡੀ ਵਧੀਆ ਹੈ, ਪਰ ਫਿਰ ਵੀ ਇਹਨਾਂ ਬੱਚਿਆਂ ਦੇ ਉਦਮ ਸਦਕਾ ਵੇਖਿਆ ਕਿ ਟੂਰਨਾਮੈਂਟ ਬਹੁਤ ਹੀ ਵਧੀਆ ਤਰੀਕੇ ਨਾਲ ਕਰਾਇਆ ਸੀ। ਸਾਡੇ ਕੋਲ ਇਸ ਟਾਈਮ ਸਰਪੰਚ ਅੰਗਰੇਜ਼ ਸਿੰਘ ਜੀ ਕੋਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਸਰਪੰਚ ਸਾਹਿਬ, ਅੱਜ ਪਹਿਲਾ ਟੂਰਨਾਮੈਂਟ ਕਰਵਾਇਆ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਬਹੁਤ ਹੀ ਵਧੀਆ ਬੱਚਿਆਂ ਦਾ ਉਪਰਾਲਾ ਸਮਝਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਗਰਮੀ ਦੇ ਵਿੱਚ ਚਾਰ ਦਿਨ ਤੋਂ ਲਗਾਤਾਰ ਹਰ ਇੱਕ ਨੇ ਸੇਵਾ ਕੀਤੀ ਹੈ, ਥੱਲੇ ਤੋਂ ਲੈ ਕੇ ਉੱਪਰ ਤੱਕ। ਸਾਰਿਆਂ ਦਾ ਮੈਂ ਜੀ ਆਇਆਂ, ਸਾਰੇ ਫੌਜੀ ਵੀਰਾਂ ਦਾ ਵੀ ਮੈਂ ਜੀ ਆਇਆਂ ਜਿਨ੍ਹਾਂ ਨੇ ਯੋਗਦਾਨ ਪਾਇਆ। ਮੇਰੇ ਚਾਚਾ ਜੀ, ਉਹਨਾਂ ਦਾ ਵੀ ਧੰਨਵਾਦ। ਬਾਊ ਗੁਰਬਿੰਦਰ ਮੱਲੀ ਜੀ, ਇਹਦਾ ਸਭ ਤੋਂ ਵੱਧ ਯੋਗਦਾਨ ਵੀ, ਜਿਹਨੇ ਕਮੈਂਟਰੀ ਵੀ ਨਾਲ ਪੂਰੀ ਲਾਈਵ ਕੀਤੀ ਹੈ ਸਾਰਾ, ਧੰਨਵਾਦ।
ਸਰਪੰਚ ਸਾਹਿਬ, ਪਿੰਡ ਦੀ ਗਰਾਊਂਡ ਜਿਹੜੀ ਆ ਐਡੀ ਵਧੀਆ ਨਹੀਂ ਬਣੀ, ਫਿਰ ਵੀ ਬੱਚਿਆਂ ਨੇ ਐਡਾ ਉਦਮ ਕੀਤਾ।
ਮੈਂ ਇਹ ਸੋਚਦਾ ਵੀ ਠੀਕ ਹੈ ਵਾ, ਗਰਾਊਂਡ ਨਹੀਂ ਹੈ, ਪਰ ਮਹਾਰਾਜ ਮੌਕਾ ਦੇਵੇ ਤੇ ਆਉਣ ਵਾਲੇ ਸਮੇਂ 'ਚ ਇਹਨੂੰ ਬਿਲਕੁਲ ਨੁਹਾਰ ਬਦਲ ਕੇ ਜਿਹੜੀ ਗਰਾਊਂਡ ਆ ਉਹ ਅਗਲੇ ਦੋ ਕਿੱਲੇ ਜ਼ਮੀਨ ਜਿਹੜੀ ਉਹ ਇਕੱਠੀ ਛੱਡੀ ਜਾਊਗੀ।
ਆਉਣ ਵਾਲੇ ਸਮੇਂ ਦੇ ਵਿੱਚ
ਇਹਨੂੰ ਜਿਹੜਾ ਵਾ ਉਹ ਵਾਹੀਯੋਗ ਕੀਤਾ ਜਾਊਗਾ ਤੇ ਗਾਂਹ ਜ਼ਮੀਨ ਵੀ ਵੱਧ ਕੀਤੀ ਜਾਊਗੀ ਔਰ ਉਹਦੀ ਵਲਗਣ ਵੀ ਕੀਤੀ ਜਾਊਗੀ।
ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤਾਂ ਇਹ ਸੰਦੇਸ਼ ਚਾਹੁੰਦਾ ਵਾਂ ਵੀ ਖੇ- ਖੇਡਣ ਵੱਲ ਵੱਧ ਧਿਆਨ ਦੇਣ ਤੇ ਗਲਤ ਕੰਮਾਂ ਵੱਲ ਬਹੁਤ ਹੀ ਘੱਟ ਧਿਆਨ ਦੇਣ, ਕਿਉਂਕਿ ਅੱਜ ਯੁੱਗ ਬਹੁਤ ਮਾੜਾ ਵਾ, ਹਰ ਜਿਹੜਾ ਉਹ ਨਸ਼ੇ ਦੇ ਯੁੱਗ 'ਚ ਹੀ ਤੁਰਿਆ ਰਹਿਣ ਡਿਆ ਵਾ। ਪਰ ਮੈਂ ਆ ਵੀਰਾਂ ਦਾ ਜਿਹੜਾ ਅੱਜ ਵੇਖਿਆ ਵਾ ਉਪਰਾਲਾ ਬਹੁਤ ਵਧੀਆ ਵਾ, ਸੇਵਾ ਕਰਨ ਵਾਲਿਆਂ ਦਾ ਵੀ ਔਰ ਖੇਡਣ ਵਾਲਿਆਂ ਦਾ ਵੀ। ਸਾਰਾ ਪਿੰਡ ਹੀ ਮੈਂ ਤੇ ਚਾਹੁੰਦਾ ਵਾਂ ਵੀ ਇਸੇ ਲਗਨ 'ਚ ਲੱਗੇ ਔਰ ਦੂਸਰੇ ਕੰਮ ਤੋਂ ਹਟੇ।
ਇਹ ਸਨ ਸਾਡੇ ਨਾਲ ਸਰਪੰਚ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜਿਹੜੀ ਗਰਾਊਂਡ ਆ, ਜਿਹੜੇ ਆਮ ਛੋਟੇ ਬੱਚੇ ਆ ਉਹਨਾਂ ਨੂੰ ਵੀ ਜਿਹੜਾ ਪ੍ਰੇਰਿਤ ਕੀਤਾ ਜਾਵੇ ਤਾਂ ਕਿ ਉਹ ਗਰਾਊਂਡ ਵੱਲ ਜੁੜ ਸਕਣ ਤੇ ਨਸ਼ੇ ਤੋਂ ਦੂਰ ਰਹਿ ਸਕਣ। ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣ ਆ, ਉਹਨਾਂ ਨਾਲ ਗੱਲ ਕਰਦੇ। ਹਾਂਜੀ ਭਾਜੀ, ਅੱਜ ਟੂਰਨਾਮੈਂਟ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ?
ਬਹੁਤ ਬਹੁਤ ਵਧਾਈ ਹੋਵੇ ਦੋ ਸਾਰੀਆਂ ਟੀਮਾਂ ਨੂੰ ਜਿਨ੍ਹਾਂ ਨੇ ਇੱਥੇ ਆਣ ਕੇ ਸਹਿਯੋਗ ਦਿੱਤਾ। ਇਹਨਾਂ ਵਾਸਤੇ ਅਗਾਂਹ ਬੱਚਿਆਂ ਨੂੰ ਉ- ਉਤਸ਼ਾਹ ਦਿੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਗਰਾਊਂਡ ਦਾ ਕੰਮ ਕਰਾਇਆ ਜਾਊਗਾ ਨਗਰ ਵੱਲੋਂ, ਸਰਪੰਚ ਵੱਲੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੀ ਆਇਆਂ ਨੂੰ।
ਸਾਡੇ ਨਾਲ ਮੱਲੀ ਸਾਹਿਬ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਮੱਲੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੁਖਬੀਰ ਭਾਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਦਾ, ਐਨ ਆਰ I ਵੀਰਾਂ ਦਾ, ਜਿਹੜੇ ਛੋਟੇ ਵੀਰ ਸਾਡੇ ਬੱਚੇ ਬਾਹਰ ਗਏ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਉਹਨਾਂ ਨੇ ਬੜਾ ਯੋਗਦਾਨ ਦਿੱਤਾ। ਸਾਰਿਆਂ ਦੇ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਨਸ਼ੇ 'ਚ ਡੁੱਬੇ ਪਏ ਨੇ। ਇੱਕ ਸੋਹਣਾ ਉਪਰਾਲਾ ਵੀਰਾਂ ਵੱਲੋਂ ਕੀਤਾ ਗਿਆ ਤੇ ਮੈਂ ਚਾਹੁੰਦਾ ਕਿ ਸਾਰੇ ਪੰਜਾਬ ਵਿੱਚ ਹੀ ਉਪਰਾਲੇ ਕੀਤੇ ਜਾਣ। ਗਰਾਊਂਡ ਦੀ ਬੜੀ ਵੱਡੀ ਮੰਗ ਸਾਡੇ ਨੌਜਵਾਨ ਪਲੇਅਰਾਂ ਦੀ ਚੱਲਦੀ ਆ ਰਹੀ ਆ। ਮੈਂ ਚਾਹੁੰਦਾ ਵੀ ਉਹਦੇ ਵੱਲ ਵੀ ਬਹੁਤ ਧਿਆਨ ਨਾਲ ਧਿਆਨ ਦਿੱਤਾ ਜਾਵੇ, ਉਹ ਗਰਾਊਂਡ ਵੱਡੀ ਕੀਤੀ ਜਾਵੇ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸਹਿਯੋਗ ਦਿੱਤਾ ਹੈ ਹਰੇਕ ਸਮਾਗਮ ਦੇ ਵਿੱਚ, ਸਰਦਾਰ ਸਾਡੇ ਕਰਮਜੀਤ ਸਿੰਘ ਹੋਣੀ, ਸਾਡੇ ਸਰਪੰਚ ਸਾਹਿਬ ਹੋਣੀ, ਹੋਰ ਜਿਨ੍ਹਾਂ ਪਤਵੰਤਿਆਂ ਨੂੰ ਸੱਜਣਾਂ ਨੂੰ ਫੋਨ ਕਰੀਏ, ਮੌਕੇ ਤੇ ਸੇਵਾ ਭੇਜ ਕੇ ਉਪਰਾਲਾ ਉਸ ਨੂੰ ਵੱਡਾ ਕਰ ਦਿੰਦੇ ਨੇ। ਉਹਨਾਂ ਸਾਰਿਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਤੇ ਆਪ ਜੀ ਦਾ ਵੀ ਧੰਨਵਾਦੀ ਹਾਂ। ਨਾਗ ਕਲਾਂ ਟੀਮ ਜੋ ਚੈਂਪੀਅਨ ਬਣੀ ਜਿੱਤੀ ਹੈ, ਉਹਨਾਂ ਦਾ ਵੀ ਜੀ ਆਇਆਂ ਤੇ ਬਹੁਤ ਬਹੁਤ ਲੱਖ ਲੱਖ ਵਧਾਈਆਂ ਉਹਨਾਂ ਨੂੰ।
ਇਹ ਸਨ ਸਾਡੇ ਇੱਥੇ ਪਤਵੰਤੇ ਸੱਜਣ, ਜਿਨ੍ਹਾਂ ਨੇ ਪਹੁੰਚ ਕੇ ਇੱਥੇ ਜਿਹੜਾ ਵਾ ਟੂਰਨਾਮੈਂਟ ਦੀ ਸ਼ੋਭਾ ਨੂੰ ਵਧਾਇਆ। ਉਹਨਾਂ ਵੱਲੋਂ ਬੜਾ ਹੀ ਸੁਚੱਜੇ ਢੰਗ ਨਾਲ ਦੱਸਿਆ ਗਿਆ ਵੀ ਬੱਚਿਆਂ ਨੂੰ ਜਿਹੜਾ ਵਾ ਵੱਧ ਤੋਂ ਵੱਧ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ ਵਾ। ਸਾਡੇ ਚੈਨਲ ਵੱਲੋਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਵੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਗਰਾਊਂਡ ਦੇਣੀ ਚਾਹੀਦੀ ਹੈ, ਗਰਾਊਂਡਾਂ ਦੇ ਨਾਲ ਪਿੰਡਾਂ ਨੂੰ ਜੋੜਨਾ ਚਾਹੀਦਾ ਵਾ, ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਖੇਡਾਂ ਦੇ ਵੱਲ ਵਧੇ ਤੇ ਨਸ਼ਿਆਂ ਤੋਂ ਦੂਰ ਰਵੇ। ਸਾਰਿਆਂ ਨਾਲ ਮੈਂ ਸੁਖਬੀਰ ਸਿੱਧੂ, ਕੈਮਰਾ ਪਰਸਨ ਕੈਵੀ ਸਿੱਧੂ ਨਾਲ Public Prime Tv, ਖੈੜੇ ਬਾਲਾਚੱਕ, ਟਾਹਲੀ ਸਾਹਿਬ।